ਸਰ, ਕੀ ਪ੍ਰੋਗਰੈਸ ਰਹੀ ਹੈ?
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਸਾਰਿਆਂ ਦਾ। ਅਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਐਂਡ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਵੱਲੋਂ ਪਿਛਲੇ ਕਰੀਬ 3 ਮਹੀਨਿਆਂ ਤੋਂ ਇੱਕ ਯੁੱਧ ਨਸ਼ਿਆਂ ਵਿਰੁੱਧ, ਇੱਕ ਜੰਗੀ ਪੱਧਰ 'ਤੇ ਨਸ਼ਿਆਂ ਦੇ ਖਿਲਾਫ ਮੁਹਿੰਮ ਛੇੜੀ ਗਈ ਹੈ। ਉਹਦੇ ਤਹਿਤ ਸਮੇਂ-ਸਮੇਂ 'ਤੇ ਸਾਨੂੰ ਡਾਇਰੈਕਸ਼ਨਸ ਵੀ ਆਉਂਦੇ ਹੈ ਅਤੇ ਸਾਡੇ ਅਫਸਰ ਐਜ਼ ਅ ਪੂਰੀ ਟੀਮ ਵਰਕ ਦੇ ਤਰ੍ਹਾਂ ਇਹਦੇ ਵਿੱਚ ਕੰਮ ਕਰ ਰਹੇ ਹੈ। ਅਤੇ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਹੁਣ ਤੱਕ ਪਿਛਲੇ 3 ਮਹੀਨਿਆਂ ਦੇ ਵਿੱਚ ਹੋਈ ਕਾਰਗੁਜ਼ਾਰੀ ਦੇ ਬਾਰੇ ਮੈਂ ਥੋੜ੍ਹਾ ਜਿਹਾ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ, ਜਿਹਦੇ ਵਿੱਚ ਹੁਣ ਤੱਕ 277, 277 FIR ਹੈ ਨਸ਼ਾ ਤਸਕਰਾਂ ਦੇ ਖਿਲਾਫ ਦਰਜ ਕੀਤੀ ਜਾ ਚੁੱਕੀਆਂ ਹਨ, ਜਿਹਦੇ ਤਹਿਤ 379 ਬੰਦੇ ਜਿਹੜੇ ਹੈਗੇ ਆ, 379 ਪੈਡਲਰਸ ਓਬਲਿਕ ਸਮਗਲਰਸ ਅਸੀਂ ਫੜ ਚੁੱਕੇ ਹਾਂ। ਇਸ ਤੋਂ ਇਲਾਵਾ ਹੁਣ ਤੱਕ 126 ਬੰਦੇ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ, ਯਾਨੀ ਕਿ ਉਹ ਬੰਦੇ ਜਿਹੜੇ ਕਿ ਜਿਨ੍ਹਾਂ ਨੂੰ ਨਸ਼ੇ ਦੀ ਲਤ ਪੈ ਗਈ, ਇਹਨੂੰ ਕੰਜ਼ਿਊਮ ਕਰਦੇ, ਵਿਕਟਿਮ ਹੈ ਇਸ ਪੂਰੇ ਨਸ਼ੇ ਦੀ ਟਰੇਡ ਦੇ, ਉਹਨਾਂ ਨੂੰ ਅਸੀਂ ਡੀ ਐਡਿਕਸ਼ਨ ਸੈਂਟਰ 'ਚ ਦਾਖਲ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ 56 ਬੰਦੇ ਜਿਹੜੇ ਹੈਗੇ ਆ ਓਟ ਸੈਂਟਰ ਦੇ ਵਿੱਚ, ਜਿੱਥੋਂ ਦਵਾਈਆਂ ਮੁਹੱਈਆ ਹੁੰਦੀਆਂ ਜਿਹੜੇ ਕਿ ਨਸ਼ੇ ਪੀਣ ਦੇ ਆਦੀ ਹਨ, ਉਹਨਾਂ ਨੂੰ ਅਸੀਂ ਉੱਥੇ ਉਹਨੂੰ ਰਜਿਸਟ੍ਰੇਸ਼ਨ ਕਰਾ ਚੁੱਕੇ ਹਾਂ। ਇਸ ਤੋਂ ਇਲਾਵਾ ਸਾਡੀ ਲਗਾਤਾਰ 434 ਜਿਹੜੀ ਹੈਗੀ ਆ ਵਿਲੇਜ ਡਿਫੈਂਸ ਕਮੇਟੀਆਂ, ਜਿਹੜੀ ਪਿੰਡ ਲੈਵਲ 'ਤੇ ਅਸੀਂ ਇਕੱਲੇ ਇਕੱਲੇ ਬੰਦੇ ਨਾਲ ਅਸੀਂ ਇੰਟਰੈਕਟ ਕਰਦੇ ਹਾਂ ਅਤੇ ਉੱਥੇ ਕਮੇਟੀਆਂ ਬਣਾਈਆਂ, ਜਿਹਦੇ ਵਿੱਚ ਕੋਈ ਵੀ ਨਸ਼ੇ ਨੂੰ ਲੈ ਕੇ ਕੋਈ ਵੀ ਉਹਨਾਂ ਨੂੰ ਇਨਫੋਰਮੇਸ਼ਨ ਆਉਂਦੀ ਹੈ, ਉਹ ਸਾਨੂੰ ਦੱਸਦੀ ਹੈ ਅਤੇ ਅਸੀਂ ਉਸ 'ਤੇ ਫਰਦਰ ਕਾਰਵਾਈ ਕਰਦੇ ਹਾਂ। ਇਸੀ ਤਰੀਕੇ ਨਾਲ ਅਸੀਂ ਅਰਬਨ ਏਰੀਆ ਦੇ ਵਿੱਚ, ਕਿਉਂਕਿ ਸਾਡੇ ਕੋਲ ਅਰਬਨ ਏਰੀਆ ਵੀ ਹੈਗਾ, ਟਾਊਨ ਹੈਗਾ, ਉਹਦੇ ਵਿੱਚ ਅਸੀਂ ਟੋਟਲ ਹੁਣ ਤੱਕ 90 ਜਿਹੜੀ ਹੈਗੀ ਆ ਇਸ ਤਰੀਕੇ ਦੀਆਂ ਕਮੇਟੀਆਂ ਬਣਾਈਆਂ ਹਨ। ਇਸ ਤੋਂ ਇਲਾਵਾ ਟੋਟਲ 21 ਪਿੰਡ ਓਬਲਿਕ ਵਾਰਡਾਂ ਦੇ ਵਿੱਚ ਅਸੀਂ ਕੈਮਰੇ ਲਗਾ ਚੁੱਕੇ ਹਾਂ, ਜਿਹੜੇ ਪਿੰਡਾਂ ਦੀ ਫਿਰਨੀਆਂ ਦੇ ਵਿੱਚ, ਤਾਂ ਕਿ ਕੋਈ ਵੀ ਬੰਦੇ ਦੀ ਜਦੋਂ ਮੂਵਮੈਂਟ ਹੁੰਦੀ ਹੈ ਬਾਹਰਲੇ ਬੰਦੇ ਦੀ, ਤੇ ਉਹ ਫਿਰ ਸਾਡੀ ਨਿਗਰਾਨੀ ਹੇਠ ਹੁੰਦੀ ਹੈ, ਕੈਮਰਿਆਂ ਦੇ ਵਿੱਚ ਉਹਨਾਂ ਦੀ ਸਾਰਿਆਂ ਦੀ ਰਿਕਾਰਡਿੰਗ ਹੁੰਦੀ ਹੈ। ਇਸ ਤੋਂ ਇਲਾਵਾ ਹੁਣ ਤੱਕ ਕਰੀਬ 800 ਮੀਟਿੰਗਾਂ ਜਿਹੜੀਆਂ ਹੈਗੀਆਂ ਐਂਟੀ ਡਰੱਗ ਕੈਂਪੇਨ ਜਾਂ ਸੰਪਰਕ ਮੀਟਿੰਗਾਂ, ਜਿਹੜੀ 800 ਮੀਟਿੰਗਾਂ ਜ਼ਿਲ੍ਹੇ ਦੇ ਵਿੱਚ ਕੀਤੀਆਂ ਜਾ ਚੁੱਕੀਆਂ ਹਨ ਅਤੇ ਕਰੀਬ 120 ਮੀਟਿੰਗਾਂ ਜਿਹੜੀ ਹੈਗੀਆਂ ਸੰਪਰਕ ਦੀਆਂ ਅਸੀਂ ਕਰ ਚੁੱਕੇ ਹਨ। ਇਸ ਤੋਂ ਇਲਾਵਾ ਪਿਟ NDPS ਦਾ ਵੀ ਅਸੀਂ, ਕਿਉਂਕਿ ਕੁਛ ਇੱਕ ਅਸੀਂ ਕੇਸ ਵੀ ਤਿਆਰ ਕਰਕੇ ਭੇਜਿਆ ਸੀਗਾ ਅਤੇ ਉਹਨੂੰ ਬਠਿੰਡਾ ਜੇਲ੍ਹ 'ਚ ਬੰਦ ਕਰਾਇਆ, ਜਿਹੜਾ ਕਿ ਵੱਡੇ ਪੱਧਰ 'ਤੇ ਨਸ਼ੇ ਦੀ ਤਸਕਰੀ ਕਰਦਾ ਸੀ। ਇਸ ਤੋਂ ਇਲਾਵਾ 18 ਟੂਰਨਾਮੈਂਟ ਜ਼ਿਲ੍ਹੇ ਦੇ ਵਿੱਚ ਇਸ ਜਿਹੜੀ ਹੈਗੀ ਆ ਟਾਰਗੇਟ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਕੀਤੇ ਗਏ ਹੈ, ਜਿਹਦੇ ਵਿੱਚ ਦੋ ਵੱਡੀ ਮੈਰਾਥਨ ਵੀ ਔਰਗਨਾਈਜ਼ ਕਰਾਈਆਂ ਗਈਆਂ ਹਨ, ਜਿਹਦੇ ਵਿੱਚ ਇੱਕ ਮੰਡੀ ਗੋਬਿੰਦਗੜ੍ਹ ਦੇ ਵਿੱਚ ਸੀਗੀ ਅਤੇ ਦੂਜੀ ਪਿੱਛੇ ਜਿਹੇ ਫਤਿਹਗੜ੍ਹ ਸਾਹਿਬ ਵਿੱਚ ਔਰਗਨਾਈਜ਼ ਕਰਾਈ ਸੀ। ਇਸ ਤੋਂ ਇਲਾਵਾ ਸਰਕਾਰ ਵੱਲੋਂ ਇੱਕ ਮਾਨਸ ਐਪ ਜਿਹੜੀ ਹੈਗੀ ਆ ਉਹ ਲਾਈ ਗਈ ਹੈ, ਜਿਹਦੇ ਤਹਿਤ ਕੋਈ ਵੀ ਬੰਦਾ ਜੇ ਉੱਤੇ ਕੋਈ ਵੀ ਟਿਪ ਦਿੰਦਾ ਹੈ ਤਾਂ ਉਹਦੇ 'ਤੇ ਅਸੀਂ ਉਹਨੂੰ ਵੈਰੀਫਾਈ ਕਰਦੇ ਹਾਂ ਅਤੇ ਉਹਦੇ 'ਤੇ FIR register ਕਰਦੇ ਹਾਂ, ਅੱਗੇ ਕਾਰਵਾਈ ਕਰਦੇ ਹਾਂ। ਇਹਦੇ ਤਹਿਤ ਵੀ ਦੋ ਪਰਚੇ ਜਿਹੜੇ ਹੈਗੇ ਆ ਹੁਣ ਤੱਕ ਦਰਜ ਕੀਤੇ ਜਾ ਚੁੱਕੇ ਹਨ। ਇਸ ਤੋਂ ਇਲਾਵਾ ਸੇਫ ਪੰਜਾਬ, ਜਿਹੜੇ ਕਿ ਮਾਨਯੋਗ CM ਸਾਹਿਬ ਵੱਲੋਂ ਇੱਕ helpline number, anti drug helpline number ਚਾਲੂ ਕੀਤਾ ਗਿਆ ਸੀ, ਉਹਦੇ ਤਹਿਤ ਹੁਣ ਤੱਕ 177 ਟਿਪਸ ਸਾਡੇ ਕੋਲ ਆਈਆਂ। ਅਤੇ ਇਸ ਹੈਲਪਲਾਈਨ ਨੰਬਰ ਦੀ ਖਾਸ ਬਾਤ ਇਹ ਹੈ ਕਿ ਇਹਦੇ ਵਿੱਚ ਜਿਹੜਾ ਕਾਲਰ ਹੁੰਦਾ, ਜਿਹੜਾ ਕੰਪਲੇਨਰ ਹੁੰਦਾ, ਉਹਦੀ ਆਈਡੈਂਟੀਟੀ ਸਾਡੇ ਤੱਕ ਪਹੁੰਚਦੀ ਨਹੀਂ ਹੈਗੀ ਆ, ਪੂਰੀ ਕੌਨਫੀਡੈਂਸ਼ੀਅਲ ਰਹਿੰਦੀ ਉਹਦੀ ਆਈਡੈਂਟੀਟੀ।
ਤੇ ਇਹਦੇ ਤਹਿਤ ਵੀ ਹੁਣ ਤੱਕ 64 FIR ਹੈ, 64 FIR ਦਰਜ ਕੀਤੀਆਂ ਜਾ ਚੁੱਕੀਆਂ। ਇਸ ਤੋਂ ਇਲਾਵਾ ਪਿੰਡਾਂ ਦੇ ਸਹਿਯੋਗ ਦੇ ਨਾਲ, ਗੁਰਦੁਆਰਾ ਸਾਹਿਬ ਦੇ ਸਹਿਯੋਗ ਦੇ ਨਾਲ ਅਸੀਂ ਵੱਖ-ਵੱਖ ਧਾਰਮਿਕ ਸੰਸਥਾਵਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਈਆਂ ਤੇ ਹੁਣ ਤੱਕ ਇਸ ਤਰੀਕੇ ਦੀ 448 ਅਨਾਉਂਸਮੈਂਟਾਂ ਵੱਖ-ਵੱਖ ਧਾਰਮਿਕ ਅਦਾਰੇ ਜਿਹੜੇ ਹੈਗੇ ਆ, ਜਿਹਦੇ 'ਚ ਆਪਣੇ ਗੁਰਦੁਆਰਾ ਸਾਹਿਬ ਨੇ, ਮੰਦਿਰ ਨੇ, ਇਹਨਾਂ ਵੱਲੋਂ ਕੀਤੀਆਂ ਜਾ ਚੁੱਕੀਆਂ ਹਨ। ਇਸ ਤੋਂ ਇਲਾਵਾ ਜਿਹੜੇ ਕਿ ਬੰਦੇ ਅਸੀਂ ਜਦੋਂ ਨਸ਼ੇ ਦੀ ਤਸਕਰੀ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਭੇਜ ਦਿੰਦੇ ਹਾਂ, ਉਸ ਤੋਂ ਬਾਅਦ ਕਿਉਂਕਿ ਉਹ ਲੀਗਲ ਇੱਕ ਪ੍ਰੋਸੀਜਰ ਹੈ, ਉਹਦੇ ਬਾਅਦ ਉਹ ਬੇਲ 'ਤੇ ਬਾਹਰ ਆ ਜਾਂਦੇ ਆ। ਤੇ ਉਹਦੇ ਵਿੱਚ ਵੀ ਮੈਂ ਦੱਸਣਾ ਚਾਹੁੰਦਾ ਕਿ ਸਾਰੇ ਹੀ ਪਿੰਡ ਵਾਲਿਆਂ ਨੇ, ਪੂਰੇ ਜ਼ਿਲ੍ਹੇ ਦੇ ਸਾਰੇ ਪਿੰਡ ਵਾਲਿਆਂ ਨੇ ਮਤੇ ਪਾਸ ਕੀਤੇ ਹੋਏ ਹੈ ਕਿ ਅਸੀਂ ਕਿਸੇ ਵੀ ਬੰਦੇ ਨੂੰ ਜਿਹੜਾ ਕਿ ਨਸ਼ੇ ਦੀ ਤਸਕਰੀ ਕਰਦਾ, ਉਹਦੀ ਸ਼ੋਰਿਟੀ ਦੇ ਵਿੱਚ ਜਾਂ ਬਤੌਰ ਬੇਲ ਅਸੀਂ ਉਹਨਾਂ ਦੀ ਬਿਲਕੁਲ ਸਪੋਰਟ ਨਹੀਂ ਕਰਾਂਗੇ। ਤੇ ਇਹਦੇ ਤਹਿਤ ਇਸ ਤੋਂ ਇਲਾਵਾ ਅਸੀਂ ਹੁਣ ਤੱਕ ਟੋਟਲ ਜਿਹੜੇ 33 ਬੰਦੇ ਹੈਗੇ ਆ, ਉਹ ਇਸ ਤਰੀਕੇ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈਗੇ ਆ, ਜਿਹੜੇ ਬੇਲ ਤੇ ਬਾਹਰ ਆ ਗਏ, ਉਹਨਾਂ ਤੇ ਅਸੀਂ ਨਿਗਰਾਨੀ ਰੱਖਦੇ ਹਾਂ ਸਾਰਿਆਂ ਤੇ। ਤੇ ਅਸੀਂ ਇਹਨੂੰ ਰੈਗੂਲਰਲੀ ਅਸੀਂ ਥਾਣੇ ਤੇ ਵੀ ਬੁਲਾਇਆ ਜਾਂਦਾ ਹੈ, ਇਹਨਾਂ ਨੂੰ ਅਸੀਂ ਵੈਰੀਫਾਈ ਵੀ ਕਰਦੇ ਹਾਂ। ਤੇ ਅਗਰ ਜੇ ਦੁਬਾਰਾ ਇਸ ਤਰੀਕੇ ਦੀ ਕੋਈ ਡਰੱਗ ਟ੍ਰੇਡ ਦੇ ਵਿੱਚ ਇਹਨਾਂ ਦਾ ਇਨਵੋਲਵਮੈਂਟ ਆਉਂਦਾ ਹੈ ਤਾਂ ਅਸੀਂ ਉਹਨਾਂ ਨੂੰ ਫੜ ਕੇ ਦੁਬਾਰਾ ਉਸੇ ਤਰੀਕੇ ਦੀ ਲੀਗਲ ਕਾਰਵਾਈ ਅਮਲ 'ਚ ਲਿਆਂਦੀ ਜਾਂਦੀ ਹੈ। ਇਸ ਤੋਂ ਇਲਾਵਾ ਹੁਣ ਤੱਕ 233 ਗ੍ਰਾਮ, 223 ਗ੍ਰਾਮ heroin, 7 gram smack, 2.25 kilo opium, 15 kilo poppy husk ਜਿਹੜੇ ਹੈਗੇ ਆ ਤੇ ਇਸ ਤੋਂ ਇਲਾਵਾ ਜਿਹੜੇ ਇੰਜੈਕਸ਼ਨਸ ਹੈਗੇ ਆ 435 ਤੇ ਨਸ਼ੀਲੀ ਗੋਲੀਆਂ, ਜਿਹਦੇ ਵਿੱਚ ਜ਼ਿਆਦਾਤਰ ਲੋਮੋਟਿਲ ਦੀ ਜਿਹੜੀਆਂ ਗੋਲੀਆਂ ਆਪਾਂ ਨੂੰ ਤੇ ਟ੍ਰੈਮਾਡੋਲ ਦੀ ਗੋਲੀਆਂ ਜਿਹੜੀਆਂ ਬਰਾਮਦ ਹੋਈਆਂ, ਉਹ 56,329 ਗੋਲੀਆਂ, because ਇੱਥੇ ਸਾਡਾ ਸਿੰਥੈਟਿਕ ਡਰੱਗਸ ਦਾ ਜਿਹੜਾ ਹੈਗਾ ਉਹ ਨਸ਼ਾ ਹੈ, ਜਿਹੜੀ ਬਾਹਰਲੇ ਸਟੇਟਸ ਤੋਂ, ਦੂਜੇ ਸਟੇਟਸ ਤੋਂ ਅਲੱਗ-ਅਲੱਗ ਮੋਡਸ ਆਫ ਟਰਾਂਸਪੋਰਟ ਦੇ ਰਾਹੀਂ ਜ਼ਿਲ੍ਹੇ ਦੇ ਵਿੱਚ ਆਉਂਦਾ ਹੈ। ਤੇ ਪਿੱਛੇ ਜਿਹੇ ਵੀ ਅਸੀਂ ਇੱਕ ਬਹੁਤ ਵੱਡਾ ਕਨਸਾਈਨਮੈਂਟ ਸਾਡੀ CIA ਦੀ ਟੀਮ ਨੇ ਫੜਿਆ ਸੀਗਾ, ਜਦੋਂ ਲੋਮੋਟਿਲ ਦੀ ਕਰੀਬ 30,000 ਗੋਲੀਆਂ ਜਿਹੜੀ ਪਿੱਛੇ ਯੂਪੀ ਸਾਈਡ ਤੋਂ ਆ ਰਹੀ ਸੀਗੀ ਤੇ ਉੱਤੇ ਇੱਕ ਵੱਡੀ ਕਾਰਵਾਈ ਕੀਤੀ ਗਈ ਸੀ। ਇਸ ਤੋਂ ਇਲਾਵਾ 2,80,000 ਰੁਪਏ ਡਰੱਗ ਮਨੀ, 18 ਮੋਟਰਸਾਈਕਲ ਹੈ, ਇੱਕ ਟਰੱਕ ਤੇ 8 ਗੱਡੀਆਂ ਵੀ ਆਹ ਸਾਰੀ ਜਿਹੜੀ ਕਿ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀਗੇ, ਇਹਨਾਂ ਨੂੰ ਹੁਣ ਤੱਕ ਜਿਹੜਾ ਕਾਬੂ ਕੀਤਾ ਜਾ ਚੁੱਕਾ ਹੈ। ਤੇ ਇਸ ਤੋਂ ਇਲਾਵਾ ਇੱਕ ਪਬਲਿਕ ਦੇ ਵਿੱਚ ਸਾਨੂੰ ਬਹੁਤ ਵਧੀਆ ਇਹਦੀ ਇੱਕ ਫੀਡਬੈਕ ਮਿਲੀ ਹੈ। ਤੇ ਕਿਉਂਕਿ ਇਹ ਇੱਕ ਜਰਨੀ ਹੈ, ਇਹ ਕੋਈ ਇੱਕ ਦਿਨ ਦਾ ਐਫਰਟ ਨਹੀਂ ਹੈ, ਇਹ ਤਾਂ ਔਨਗੋਇੰਗ ਸਾਡੀ ਜਿਹੜੀ ਫਾਈਟ ਹੈਗੀ ਆ। ਤੇ ਅੱਗੇ ਵੀ ਮੈਨੂੰ ਉਮੀਦ ਹੈ ਕਿ ਪਬਲਿਕ ਦਾ ਇਸੀ ਤਰੀਕੇ ਦਾ ਜਿਹੜਾ ਕੋਆਪਰੇਸ਼ਨ ਹੈ ਉਹ ਸਾਨੂੰ ਮਿਲਦਾ ਰਹੇਗਾ, ਮੀਡੀਆ ਦੇ ਸੱਜਣਾ ਦਾ ਇਸੀ ਤਰੀਕੇ ਦਾ ਕੋਆਪਰੇਸ਼ਨ ਮਿਲਦਾ ਰਹੂਗਾ। ਤੇ ਇਹ ਸਾਡੀ ਜਿਹੜੀ ਇਹ ਫਾਈਟ ਹੈਗੀ, ਇਹ ਕੋਈ ਪੁਲਿਸ ਦੀ ਇਕੱਲੀ ਫਾਈਟ ਨਹੀਂ ਹੈਗੀ, ਇਹ ਸੁਸਾਇਟੀ ਦੀ ਫਾਈਟ ਹੈ। ਤੇ ਇਹਦੇ ਵਿੱਚ ਸਾਰੀ ਸੁਸਾਇਟੀ ਨੂੰ ਨਾਲ ਖੜ੍ਹ ਕੇ ਡਰੱਗਸ ਦੇ ਖਿਲਾਫ ਇੱਕ ਜਿਹੜਾ ਹੈਗਾ, ਜਿਹੜਾ ਅਸੀਂ ਆਲਰੇਡੀ ਠਾਣਿਆ ਹੋਇਆ ਤੇ ਕੰਮ ਕਰ ਰਹੇ ਹਾਂ, ਉਹਦੇ ਤੇ ਲਗਾਤਾਰ ਨਿਰੰਤਰ ਇਸ ਤੇ ਅਸੀਂ ਅੱਗੇ ਵੀ ਕੰਮ ਕਰਦੇ ਰਵਾਂਗੇ। Thank you ਜੀ।